ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਫਿਰ ਤੋਂ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਭਾਵ ਕਿ ਪੰਜਵੇਂ ਪਾਤਸ਼ਾਹ ਜੀ ਨੇ ਜੋ ਸਹਸਕ੍ਰਿਤੀ ਬਾਣੀ ਉਚਾਰਨ ਕੀਤੀ ਸੀ, ਉਸ ਦੇ ਔਖੇ ਸ਼ਬਦਾਂ ਦਾ ਕਿਵੇਂ ਉਚਾਰਨ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਸੰਗਤਾਂ ਨੂੰ ਦੱਸ ਦਈਏ ਕਿ ਅਸੀਂ ਦਸ ਦਸ ਸ਼ਬਦ ਲੈ ਕੇ ਉਹਨਾਂ ਦਾ ਸ਼ੁੱਧ ਉਚਾਰਨ ਆਪ ਜੀ ਨੂੰ ਦੱਸ ਰਹੇ ਹਾਂ। ਇਕੱਠੀ ਬਾਣੀ ਦਾ ਅਸੀਂ ਸ਼ੁੱਧ ਉਚਾਰਨ ਤਾਂ ਨਹੀਂ ਦੱਸ ਰਹੇ, ਕਿਉਂਕਿ ਵੀਡੀਓ ਫਿਰ ਕਾਫੀ ਲੰਬੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਦਸ ਦਸ ਔਖੇ ਸ਼ਬਦਾਂ ਦਾ ਕਿਵੇਂ ਉਚਾਰਨ ਕਰਨਾ ਹੈ, ਉਸ ਬਾਰੇ ਆਪ ਜੀ ਨੂੰ ਜਾਣਕਾਰੀ ਦੇਵਾਂਗੇ। ਆਓ ਸਹਸਕ੍ਰਿਤੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਸੋ ਜਿਵੇਂ ਆਪ ਜੀ ਦੇਖ ਰਹੇ ਹੋ, ਇੱਥੇ ਜੋ ਪਹਿਲਾ ਸ਼ਬਦ ਹੈ, ਪੱਪੇ ਨੂੰ ਕੰਨਾ ਪਾ, ਤੱਤੇ ਨੂੰ ਕੰਨਾ ਤਾ, ਲੱਲੇ ਨੂੰ ਟਿੱਪੀ ਲੰ, ਪਾਤਾਲੰ ਉਚਾਰਨ ਕਰਨਾ ਹੈ ਇਸ ਦਾ। ਪੱਪੇ ਨੂੰ ਕੰਨਾ ਪਾ, ਤੱਤੇ ਨੂੰ ਕੰਨਾ ਤਾ, ਲੱਲੇ ਨੂੰ ਟਿੱਪੀ ਲੰ, ਪਾਤਾਲੰ ਉਚਾਰਨ ਕਰਨਾ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ, ਜੋ ਸ਼ਬਦ ਦਾ ਪਹਿਲਾ ਅੱਖਰ ਨੂੰ ਕੰਨਾ ਲੱਗਿਆ ਹੁੰਦਾ ਹੈ, ਕਈ ਸੰਗਤਾਂ ਉਸ ਦਾ ਉਚਾਰਨ ਨਹੀਂ ਕਰਦੀਆਂ। ਸੋ ਸੰਗਤਾਂ ਕਿਵੇਂ ਉਚਾਰਨ ਕਰ ਦਿੰਦੀਆਂ ਨੇ? ਸੰਗਤਾਂ ਇਸ ਤਰ੍ਹਾਂ ਉਚਾਰਨ ਕਰ ਦਿੰਦੀਆਂ ਨੇ, ਪਾਤਾਲੰ ਉਚਾਰਨ ਕਰ ਦਿੰਦੀਆਂ ਨੇ, ਪੱਪਾ ਮੁਕਤਾ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਪੱਪਾ ਮੁਕਤਾ ਨਹੀਂ ਕਰਨਾ, ਜੋ ਪੱਪੇ ਨੂੰ ਕੰਨਾ ਲੱਗਿਆ ਹੈ ਉਹ ਪੂਰਾ ਉਚਾਰਨ ਕਰਨਾ ਹੈ। ਪੱਪੇ ਨੂੰ ਕੰਨਾ ਪਾ, ਤੱਤੇ ਨੂੰ ਕੰਨਾ ਤਾ, ਲੱਲੇ ਨੂੰ ਟਿੱਪੀ ਲੰ, ਪਾਤਾਲੰ ਉਚਾਰਨ ਕਰਨਾ ਹੈ, ਨਾ ਕਿ ਪਤਾਲੰ। ਪੱਪਾ ਮੁਕਤੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਪਾਤਾਲੰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਇੱਥੇ ਦੇਖ ਰਹੇ ਹੋ, ਬੱਬੇ ਨੂੰ ਦਲੈਂਕੜ ਬੈ, ਇੱਥੇ ਸੱਸੇ ਦੇ ਪੈਰ ਚ ਅੱਧਾ ਵਾਵਾ ਲੱਗਿਆ ਹੈ, ਕੰਨਾ ਵੀ ਹੈ, ਤੇ ਤੱਤਾ ਰਾਰਾ ਹਾਹਾ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਬੱਬੇ ਨੂੰ ਦਲਾਵਾ ਬੈ, ਜੋ ਸੱਸੇ ਦੇ ਪੈਰ ਦੇ ਵਿੱਚ ਅੱਧਾ ਵਾਵਾ ਲੱਗਿਆ ਹੈ, ਅੱਧੇ ਵਾਵੇ ਨੇ ਔਂਕੜ ਮਾਤਰਾ ਉਚਾਰਨ ਕਰਨੀ ਹੈ। ਅੱਗੇ ਜੋ ਸੱਸੇ ਨੂੰ ਕੰਨਾ ਹੈ, ਉਹ ਐੜੇ ਨੂੰ ਕੰਨਾ ਲੱਗੇਗਾ। ਅੱਗੇ ਤੱਤਾ ਰਾਰਾ ਹਾਹਾ।
ਸੋ ਇਸ ਦਾ ਸ਼ੁੱਧ ਉਚਾਰਨ ਵਾਵੇ ਨੇ ਕੀ ਕੀਤਾ ਹੈ? ਵਾਵੇ ਨੇ ਔਂਕੜ ਮਾਤਰਾ ਦਾ ਉਚਾਰਨ ਲੈ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਕੰਨਾ, ਉੱਤੇ ਬਿੰਦੀ ਲਗਾ ਕੇ ਤੱਤਾ ਰਾਰਾ ਹਾਹਾ, ਬੈ ਸੁਵੰਤਰ ਹੈ ਉਚਾਰਨ ਕਰਨਾ ਹੈ, ਬੈ ਸੁਵੰਤਰ ਹੈ, ਨਾ ਕਿ ਕਈ ਬੇ ਸਵੰਤਰ ਹੈ ਉਚਾਰਨ ਕਰ ਦਿੰਦੇ ਨੇ, ਵਾਵੇ ਦੀ ਉਚਾਰਨ ਕਰ ਦਿੰਦੇ ਨੇ, ਵਾਵਾ ਉਚਾਰਨ ਨਹੀਂ ਕਰਨਾ। ਇੱਥੇ ਬੈ ਬੱਬੇ ਨੂੰ ਦਲਾਮਾ, ਬੈ ਸੱਸੇ ਔਂਕੜ ਸ, ਐੜੇ ਨੂੰ ਕੰਨਾ, ਉੱਤੇ ਬਿੰਦੀ ਆ, ਤੱਤਾ ਰਾਰਾ ਹਾਹਾ, ਬੈ ਸੁਵੰਤਰ ਹੈ ਉਚਾਰਨ ਕਰਨਾ ਹੈ, ਬੈ ਸੁਵੰਤਰ ਹੈ। ਸੋ ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਸਿਹਾਰੀ, ਖੱਖੇ ਦੇ ਪੈਰ ਦੇ ਵਿੱਚ ਅੱਧਾ ਯਈਆ, ਖੱਖੇ ਨੂੰ ਕੰਨਾ ਵੀ ਆ, ਦੱਦੇ ਨੂੰ ਕੰਨਾ ਵੀ ਆ। ਸੋ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਬੱਬੇ ਨੂੰ ਸਿਹਾਰੀ ਬੇ, ਅੱਗੇ ਜੋ ਖੱਖੇ ਦੇ ਪੈਰ ਦੇ ਵਿੱਚ ਅੱਧਾ ਯਈਆ ਹੈ, ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕੀ ਕਰੇਗਾ, ਖੱਖੇ ਨੂੰ ਵੀ ਸਿਹਾਰੀ ਲਗਾਵੇਗਾ। ਅੱਗੇ ਜੋ ਕੰਨਾ ਹੈ ਇਹ ਐੜੇ ਨੂੰ ਲੱਗੇਗਾ, ਅੱਗੇ ਦੱਦੇ ਨੂੰ ਟਿੱਪੀ ਦੰ ਉਚਾਰਨ ਹੋਵੇਗੀ। ਬੱਬੇ ਨੂੰ ਸਿਹਾਰੀ ਬੇ, ਖੱਖੇ ਨੂੰ ਸਿਹਾਰੀ ਖੇ, ਐੜੇ ਨੂੰ ਕੰਨਾ ਆ, ਦੱਦੇ ਨੂੰ ਟਿੱਪੀ ਦੰ, ਵਿਖਿਆਦੰ ਉਚਾਰਨ ਕਰਨਾ ਹੈ, ਵਿਖਿਆਦੰ। ਬੱਬੇ ਨੂੰ ਸਿਹਾਰੀ ਬੇ, ਖੱਖੇ ਨੂੰ ਸਿਹਾਰੀ ਖੇ, ਐੜੇ ਨੂੰ ਕੰਨਾ ਆ, ਦੱਦੇ ਨੂੰ ਟਿੱਪੀ ਦੰ, ਵਿਖਿਆਦੰ ਉਚਾਰਨ ਕਰਨਾ ਹੈ। ਖੱਖੇ ਨੇ ਦੇ ਪੈਰ ਚ ਅੱਧਾ ਯਈਆ ਸੀ, ਉਸਨੇ ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਜੋ ਐੜੇ ਨੂੰ ਕੰਨਾ ਸੀ, ਸੋ ਜੋ ਖੱਖੇ ਨੂੰ ਕੰਨਾ ਸੀ ਉਹ ਐੜੇ ਨੂੰ ਲਗਾ ਕੇ ਅੱਗੇ ਦੱਦੇ ਨੂੰ ਟਿੱਪੀ ਦੰ ਦਾ ਉਚਾਰਨ ਹੋਵੇਗਾ, ਵਿਖਿਆਦੰ। ਸੋ ਇਹ ਇਸ ਦਾ ਸ਼ੁੱਧ ਉਚਾਰਨ ਸੀ। ਸੋ ਅਗਲਾ ਅੱਖਰ ਲੱਲਾ, ਭੱਬੇ ਦੇ ਪੈਰ ਚ ਅੱਧਾ ਯਈਆ, ਤੱਤੇ ਨੂੰ ਲਾਵਾਂ। ਲੱਲਾ, ਭੱਬੇ ਦੇ ਪੈਰ ਚ ਅੱਧਾ ਯਈਆ, ਤੱਤੇ ਨੂੰ ਲਾਵਾਂ ਏ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਯਈਏ ਨੇ ਕੀ ਕੀਤਾ ਹੈ? ਭੱਬੇ ਨੂੰ ਸਿਹਾਰੀ ਲਗਾਈ ਹੈ, ਅੱਗੇ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਲਾਵਾਂ ਤੇ ਇਹਦਾ ਸ਼ੁੱਧ ਉਚਾਰਨ ਹੋਵੇਗਾ ਲੱਭੇ ਅਤੇ, ਲੱਭੇ ਅਤੇ ਉਚਾਰਨ ਕਰਨਾ ਹੈ, ਲੱਭੇ ਅਤੇ। ਲੱਲਾ, ਭੱਬੇ ਨੂੰ ਸਿਹਾਰੀ, ਐੜਾ ਮੁਕਤਾ, ਤੱਤੇ ਨੂੰ ਲਾਮਾ, ਲੱਭੇ ਅਤੇ, ਲੱਭੇ ਅਤੇ ਉਚਾਰਨ ਕਰਨਾ ਹੈ, ਨਾ ਕਿ ਲੱਭਤੇ, ਲੱਭਤੇ ਕਰਾਂਗੇ, ਗਲਤ ਉਚਾਰਨ ਹੋਵੇਗਾ।
ਐਦਾਂ ਉਚਾਰਨ ਨਹੀਂ ਕਰਨਾ, ਇਹ ਗਲਤ ਉਚਾਰਨ ਹੋਵੇਗਾ। ਲੱਭਤੇ ਉਚਾਰਨ ਨਹੀਂ ਕਰਨਾ, ਲੱਭਿਅਤੇ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਐੜਾ ਮੁਕਤਾ ਧੱਦਾ ਮੁਕਤਾ ਰਾਰੇ ਨੂੰ ਟਿੱਪੀ। ਕਈ ਇਸ ਦਾ ਇਕੱਠਾ ਉਚਾਰਨ ਕਰ ਦਿੰਦੇ ਨੇ, ਅਧਰੰਗ ਉਚਾਰਨ ਕਰ ਦਿੰਦੇ ਨੇ। ਇਸ ਦਾ ਖਾਸ ਧਿਆਨ ਰੱਖਣਾ ਹੈ। ਐੜਾ ਅੱਖਰ ਮੁਕਤਾ ਬੋਲ ਕੇ ਧੱਦਾ ਰਾਰੇ ਨੂੰ ਟਿੱਪੀ, ਅਧਰੰਗ ਉਚਾਰਨ ਕਰਨਾ ਹੈ, ਨਾ ਕਿ ਅਧਰੰਗ। ਅਧਰੰਗ ਕਰਾਂਗੇ ਗਲਤ ਉਚਾਰਨ ਹੋਵੇਗਾ। ਐੜਾ ਮੁਕਤਾ ਬੋਲ ਕੇ ਐੜਾ ਅਲੱਗ ਬੋਲ ਕੇ ਅਧਰੰਗ ਉਚਾਰਨ ਕਰਨਾ ਹੈ, ਅਧਰੰਗ, ਨਾ ਕਿ ਅਧਰੰਗ। ਅਧਰੰਗ ਕਰਾਂਗੇ ਗਲਤ ਉਚਾਰਨ ਹੋਵੇਗਾ, ਇਸ ਦਾ ਇਕੱਠਾ ਉਚਾਰਨ ਨਹੀਂ ਕਰਨਾ ਹੈ। ਉਹ ਕਿਵੇਂ ਉਚਾਰਨ ਕਰਨਾ ਹੈ? ਐੜਾ ਮੁਕਤਾ ਅਲੱਗ ਤੋਂ ਉਚਾਰਨ ਕਰਨਾ ਹੈ, ਫਿਰ ਧੱਦਾ ਰਾਰੇ ਨੂੰ ਟਿੱਪੀ, ਫਿਰ ਧੱਦਾ ਰਾਰੇ ਨੂੰ ਟਿੱਪੀ, ਅਧਰੰਗ ਉਚਾਰਨ ਕਰਨਾ ਹੈ, ਨਾ ਕਿ ਅਧਰੰਗ। ਇਕੱਠਾ ਕਰਾਂਗੇ ਗਲਤ ਉਚਾਰਨ ਹੋਵੇਗਾ, ਅਧਰੰਗ ਉਚਾਰਨ ਕਰਨਾ ਹੈ। ਉਹ ਅਗਲਾ ਜੋ ਸ਼ਬਦ ਹੈ ਦੇਖ ਰਹੇ ਹੋ, ਕੱਕਾ ਰਾਰੇ ਨੂੰ ਔਂਕੜ ਰੋ, ਨਾਣੇ ਨੂੰ ਕੰਨਾ ਨਾ ਕਰਨਾ, ਅੱਗੇ ਮੰਮਾ ਯਈਆ ਹਾਹਾ, ਇਹ ਤਿੰਨੇ ਅੱਖਰ ਮੁਕਤੇ ਨੇ, ਮੰਮਾ ਯਈਆ ਹਾਹਾ। ਪਰ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਇਸ ਸ਼ਬਦ ਦਾ ਖਾਸ ਧਿਆਨ ਰੱਖਣਾ ਹੈ ਸੰਗਤਾਂ ਨੇ। ਆਓ ਇਸ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਸੋ ਪਹਿਲਾ ਜੋ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਆਪਾਂ ਵੰਡਾਂਗੇ। ਕੱਕਾ ਰਾਰੇ ਨੂੰ ਔਂਕੜ ਰੋ, ਨਾਣੇ ਨੂੰ ਕੰਨਾ ੜਾ, ਕੁਰਨਾ, ਕੁਰਨਾ ਉਚਾਰਨ ਕਰਨਾ ਹੈ ਪਹਿਲਾ ਕੁਰਨਾ। ਅੱਗੇ ਯਈਆ ਕੀ ਕਰੇਗਾ? ਮੰਮਾ ਈੜੀ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਵੇਗਾ। ਅੱਗੇ ਹਾਹੇ ਨੂੰ ਵੀ ਸਿਹਾਰੀ ਹੀ ਉਚਾਰਨ ਕਰਨੀ ਹੈ। ਮੇਹ ਕਰਨਾ ਮੇਹ ਉਚਾਰਨ ਕਰਨਾ ਹੈ, ਕਰਨਾ ਮੇਹ ਇਕੱਠਾ ਹੀ ਉਚਾਰਨ ਕਰਨਾ ਹੈ। ਪਰ ਇਸ ਦਾ ਅਗਰ ਅਸੀਂ ਸ਼ੁੱਧ ਉਚਾਰਨ ਕਰਨਾ ਸਿੱਖਣਾ ਹੋਵੇ ਤਾਂ ਇਸ ਜੋ ਸ਼ਬਦ ਜ਼ਿਆਦਾ ਅੱਖਰਾਂ ਵਿੱਚ ਹੋਵੇ, ਵੱਡਾ ਸ਼ਬਦ ਹੋਵੇ, ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਅਸੀਂ ਉਸ ਦਾ ਸ਼ੁੱਧ ਉਚਾਰਨ ਕਰਨਾ ਸਿੱਖ ਸਕਦੇ ਹਾਂ। ਕੁਰਨਾ ਮੇਹ ਉਚਾਰਨ ਕਰਨਾ ਹੈ। ਕੱਕਾ ਰਾਰੇ ਨੂੰ ਔਂਕੜ, ਨਾਣੇ ਨੂੰ ਕੰਨਾ। ਅੱਗੇ ਜਿਹੜਾ ਮੰਮਾ ਯਈਆ ਹਾਹਾ ਸੀ, ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਵੇਗਾ? ਮੰਮਾ ਈੜੀ ਨੂੰ ਸਿਹਾਰੀ ਮੇ, ਅੱਗੇ ਐੜਾ ਨੁਕਤਾ ਹਾਹੇ ਨੂੰ ਸਿਹਾਰੀ ਹੇ, ਕਰਨਾ ਮੇਹ ਉਚਾਰਨ ਕਰਨਾ ਹੈ। ਕਰਨਾ ਮੇਹ ਉਚਾਰਨ, ਇਸ ਦਾ ਸ਼ੁੱਧ ਉਚਾਰਨ ਇਸੇ ਤਰ੍ਹਾਂ ਹੀ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਐੜਾ ਨੰਨੇ ਨੂੰ ਸਿਹਾਰੀ, ਤੱਤੇ ਦੇ ਪੈਰ ਦੇ ਵਿੱਚ ਅੱਧਾ ਯਈਆ ਹੈ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੋਵੇਗਾ?
ਐੜਾ, ਨੰਨੇ ਨੂੰ ਸਿਹਾਰੀ, ਤੱਤਾ, ਐੜਾ ਅੱਖਰ ਪ੍ਰਗਟ ਹੋਵੇਗਾ। ਅਨਿੱਤਿ ਉਚਾਰਨ ਕਰਨਾ ਹੈ, ਅਨਿੱਤਿ, ਅਨਿੱਤਿ ਇਸ ਦਾ ਉਚਾਰਨ ਸੰਗਤਾਂ ਨੇ ਕਰਨਾ ਹੈ। ਸੋ ਇਸ ਸ਼ਬਦ ਦਾ ਵੀ ਖਾਸ ਧਿਆਨ ਰੱਖਣਾ ਹੈ। ਕਿਵੇਂ ਸ਼ੁੱਧ ਉਚਾਰਨ ਕਰਨਾ ਹੈ? ਐੜਾ, ਨੰਨੇ ਨੂੰ ਸਿਹਾਰੀ, ਤੱਤਾ, ਅੱਗੇ ਐੜਾ ਅੱਖਰ ਹੀ ਉਚਾਰਨ ਹੋਵੇਗਾ। ਅਨਿੱਤਿ ਉਚਾਰਨ ਕਰਨਾ ਹੈ, ਅਨਿੱਤਿ। ਸੋ ਅਗਲਾ ਜੋ ਸ਼ਬਦ ਆਪ ਦੇਖ ਰਹੇ ਹੋ, ਤੱਤਾ, ਪੈਰ ਚ ਰਾਰਾ ਸਿਹਾਰੀ, ਅੱਗੇ ਪੱਪੇ ਦੇ ਪੈਰ ਚ ਅੱਧਾ ਯਈਆ, ਤੱਤੇ ਨੂੰ ਲਾਵਾਂ। ਤੱਤੇ ਨੂੰ ਸਿਹਾਰੀ ਵੀ ਆ, ਤੱਤੇ ਦੇ ਪੈਰ ਚ ਰਾਰਾ ਵੀ ਆ, ਪੱਪੇ ਨੂੰ ਅੱਧਾ ਯਈਆ ਵੀ ਆ, ਤੱਤੇ ਨੂੰ ਲਾਵਾਂ ਏ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਤੱਤੇ ਨੂੰ ਸਿਹਾਰੀ ਤ੍ਰਿ। ਅੱਗੇ ਜੋ ਅੱਧਾ ਯਈਆ ਸੀ, ਇਸਨੇ ਕੀ ਕਰਨਾ ਹੈ? ਪੱਪੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਵੇਗਾ। ਜੋ ਤੱਤੇ ਨੂੰ ਲਾਵਾਂ ਹੈ, ਉਹ ਤੱਤੇ ਨੂੰ ਹੀ ਉਚਾਰਨ ਹੋਵੇਗੀ। ਤ੍ਰਿਪਯਤੇ ਉਚਾਰਨ ਕਰਨਾ ਹੈ, ਤ੍ਰਿਪਯਤੇ। ਸੋ ਯਈਏ ਨੇ ਕੀ ਕੀਤਾ ਹੈ? ਪੱਪੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ ਤੇ ਤੱਤੇ ਨੂੰ ਲਾਵਾਂ ਤੇ ਹੀ ਉਚਾਰਨ ਹੋਵੇਗਾ। ਤ੍ਰਿਪਯਤੇ ਉਚਾਰਨ ਕਰਨਾ ਹੈ, ਤ੍ਰਿਪਯਤੇ, ਨਾ ਕਿ ਤ੍ਰਿਪਤੇ। ਤ੍ਰਿਪਤੇ ਉਚਾਰਨ ਗਲਤ ਹੋਵੇਗਾ, ਤ੍ਰਿਪਤੇ ਨਹੀਂ ਕਰਨਾ, ਤ੍ਰਿਪਯਤੇ ਉਚਾਰਨ ਕਰਨਾ ਹੈ। ਐੜਾ ਤੇ ਤੱਤੇ ਨੂੰ ਲਾਵਾਂ, ਤ੍ਰਿਪਯਤੇ ਉਚਾਰਨ ਇਸ ਦਾ ਸ਼ੁੱਧ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਧੱਦੇ ਨੂੰ ਕੰਨਾ, ਯਈਏ ਨੂੰ ਟਿੱਪੀ, ਤੱਤੇ ਨੂੰ ਲਾਵਾਂ। ਧੱਦੇ ਨੂੰ ਕੰਨਾ, ਯਈਏ ਨੂੰ ਟਿੱਪੀ, ਤੱਤੇ ਨੂੰ ਲਾਵਾਂ। ਸੋ ਇਸ ਦਾ ਕਿਵੇਂ ਸ਼ੁੱਧ ਉਚਾਰਨ ਕਰਨਾ ਹੈ? ਧੱਦੇ ਨੂੰ ਕੰਨਾ ਧਾ, ਅੱਗੇ ਜੋ ਯਈਏ ਦੇ ਉੱਪਰ ਟਿੱਪੀ ਹੈ, ਇਹ ਕੀ ਅੱਖਰ ਪ੍ਰਗਟ ਕਰੇਗਾ? ਧੱਦੇ ਨੂੰ ਕੰਨਾ ਧਾ, ਅੱਗੇ ਈੜੀ ਨੂੰ ਸਿਹਾਰੀ ਲੱਗੇਗੀ। ਜੋ ਟਿੱਪੀ ਹੈ ਉਹ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਲਾਵਾਂ ਉਚਾਰਨ ਹੋਵੇਗਾ। ਇਹ ਇਸ ਦਾ ਸ਼ੁੱਧ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ? ਧੱਦੇ ਨੂੰ ਕੰਨਾ, ਯਈਏ ਨੂੰ ਟਿੱਪੀ, ਤੱਤੇ ਨੂੰ ਲਾਵਾਂ ਦਾ। ਧੱਦੇ ਨੂੰ ਕੰਨਾ ਧਾ, ਅੱਗੇ ਜੋ ਯਈਏ ਨੂੰ ਟਿੱਪੀ ਹੈ, ਪਹਿਲਾਂ ਇਹ ਈੜੀ ਨੂੰ ਸਿਹਾਰੀ ਦੇ ਨਾਲ ਉਚਾਰਨ ਕਰਨਾ ਹੈ। ਧਾਯੰਤੇ ਉਚਾਰਨ ਕਰਨਾ ਹੈ, ਧਾਯੰਤੇ, ਧਾਯੰਤੇ ਇਸ ਦਾ ਸ਼ੁੱਧ ਉਚਾਰਨ ਹੋਵੇਗਾ। ਸੋ ਸੰਗਤਾਂ ਨੇ ਖਾਸ ਧਿਆਨ ਰੱਖਣਾ ਹੈ ਇਸ ਸ਼ਬਦ ਦਾ ਵੀ।
ਸੋ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਧੱਦੇ ਨੂੰ ਕੰਨਾ ਧਾ, ਈੜੀ ਸਿਹਾਰੀ ਏ, ਐੜੇ ਨੂੰ ਟਿੱਪੀ ਅੰਗ, ਤੱਤੇ ਨੂੰ ਲਾਮਾ ਤੇ, ਧੱਦੇ ਨੂੰ ਕੰਨਾ ਧਾ, ਈੜੀ ਸਿਹਾਰੀ ਏ, ਐੜੇ ਨੂੰ ਟਿੱਪੀ ਅੰਗ, ਤੱਤੇ ਨੂੰ ਲਾਵਾਂ ਤੇ, ਧਾਯੰਤੇ ਉਚਾਰਨ ਕਰਨਾ ਹੈ। ਧਾਯੰਤੇ, ਧਾਯੰਤੇ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਧਾਯੰਤੇ, ਨਾ ਕਿ ਯਈਏ ਦੇ ਨਾਲ ਇਸ ਦਾ ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ ਬੱਬੇ ਨੂੰ ਸਿਹਾਰੀ, ਸੱਸੇ ਦੇ ਪੈਰ ਚੱਦਾ ਵਾਵਾ ਹੈ। ਸੋ ਜ਼ਿਆਦਾਤਰ ਵਾਵਾ ਕੀ ਕਰਦਾ ਹੈ? ਜਾਂ ਤਾਂ ਔਂਕੜ ਦਾ ਰੂਪ ਉਚਾਰਨ ਕਰਦਾ ਹੈ, ਪਰ ਇੱਥੇ ਇਸ ਸ਼ਬਦ ਦੇ ਵਿੱਚ ਅਸੀਂ ਵਾਵੇ ਦਾ ਹੀ ਉਚਾਰਨ ਕਰਨਾ ਹੈ। ਗੁਰਬਾਣੀ ਦੇ ਵਿੱਚ ਇਸ ਦਾ ਵਿਸਵ ਹੀ ਉਚਾਰਨ ਕਰਨਾ ਹੈ, ਵਿਸਵ, ਨਾ ਕਿ ਐਦਾਂ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਐਦਾਂ ਇਸ ਦਾ ਬਿਲਕੁਲ ਉਚਾਰਨ ਨਹੀਂ ਕਰਨਾ ਜਾਂ ਬੇਸਵ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਸੰਗਤਾਂ ਨੂੰ ਦੱਸ ਦਈਏ ਕਿ ਕੁਝ ਸ਼ਬਦਾਂ ਦੇ ਵਿੱਚ ਜਿੱਥੇ ਸ਼ਬਦ ਨੂੰ ਅੱਧਾ ਵਾਵਾ ਲੱਗਿਆ ਹੋਵੇ ਅੱਖਰ ਨੂੰ, ਕਈ ਸ਼ਬਦਾਂ ਦੇ ਵਿੱਚ ਵਾਵਾ ਹੀ ਉਚਾਰਨ ਹੁੰਦਾ ਹੈ ਤੇ ਕਈ ਸ਼ਬਦਾਂ ਦੇ ਵਿੱਚ ਵਾਵੇ ਦੀ ਜਗ੍ਹਾ ਔਂਕੜ ਉਚਾਰਨ ਹੁੰਦੀ ਹੈ। ਸੋ ਇੱਥੇ ਜੋ ਪੰਕਤੀ ਹੈ, ਇਸ ਪੰਕਤੀ ਦੇ ਵਿੱਚ ਵੀ ਬੱਬੇ ਨੂੰ ਸਿਹਾਰੀ, ਸੱਸਾ ਵਾਵਾ, ਵਿਸਵ ਹੀ ਉਚਾਰਨ ਕਰਨਾ ਹੈ, ਵਿਸਵ, ਨਾ ਕਿ ਵਿਸਵ ਉਚਾਰਨ, ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰ ਲਈਏ। ਪੱਪੇ ਨੂੰ ਕੰਨਾ ਪਾ, ਤੱਤੇ ਨੂੰ ਕੰਨਾ ਤਾ, ਲੱਲੇ ਨੂੰ ਟਿੱਪੀ ਲੰ, ਪਾ ਤਾਲੰ ਉਚਾਰਨ ਕਰਨਾ ਹੈ। ਕਈ ਸੰਗਤਾਂ ਪੱਪੇ ਨੂੰ ਕੰਨਾ ਜੋ ਸ਼ਬਦ ਦੇ ਪਹਿਲੇ ਅੱਖਰ ਨੂੰ ਕੰਨਾ ਲੱਗਿਆ ਹੁੰਦਾ ਹੈ ਉਸ ਦਾ ਉਚਾਰਨ ਨਹੀਂ ਕਰਦੀਆਂ, ਪਤਾਲੰਗ ਹੀ ਉਚਾਰਨ ਕਰ ਦਿੰਦੀਆਂ ਨੇ, ਗਲਤ ਹੈ। ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇੱਥੇ ਖਾਸ ਧਿਆਨ ਰੱਖਣਾ ਹੈ, ਕਿਸੇ ਵੀ ਸ਼ਬਦ ਦਾ ਅੱਖਰ ਪਹਿਲੇ ਅੱਖਰ ਨੂੰ ਜਦੋਂ ਕੰਨਾ ਲੱਗਿਆ ਹੈ ਤਾਂ ਉਸ ਦਾ ਪੂਰਾ ਹੀ ਉਚਾਰਨ ਕਰਨਾ ਹੈ, ਪਾ ਤਾਲੰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਬੱਬੇ ਨੂੰ ਦਲਾਵਾ ਬੈ, ਇੱਥੇ ਸੱਸੇ ਦੇ ਪੈਰ 'ਚ ਵਾਵਾ ਸੀ, ਕੰਨਾ ਵੀ ਆ। ਸੋ ਵਾਵੇ ਨੇ ਸੱਸੇ ਦੇ ਔਂਕੜ ਦੇ ਰੂਪ ਦੇ ਵਿੱਚ ਉਚਾਰਨ ਹੋਵੇਗਾ। ਅੱਗੇ ਐੜੇ ਨੂੰ ਕੰਨਾ, ਤੱਤਾ ਰਾਰਾ ਹਾਹਾ, ਬੈ ਸੁਵੰਤ ਰਹੈ ਉਚਾਰਨ ਕਰਨਾ ਹੈ, ਬੈ ਸੁਵੰਤ ਰਹੈ।
ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਸਿਹਾਰੀ, ਖੱਖੇ ਦੇ ਪੈਰ 'ਚ ਅੱਧਾ ਯਈਆ ਸੀ, ਖੱਖੇ ਨੂੰ ਕੰਨਾ, ਦੱਦੇ ਨੂੰ ਟਿੱਪੀ ਵੀ ਸੀ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਵਿਖਿਆਦੰ ਉਚਾਰਨ ਕਰਨਾ ਹੈ, ਵਿਖਿਆਦੰ। ਸੋ ਲੱਲਾ ਭੱਬੇ ਦੇ ਪੈਰ 'ਚ ਅੱਧਾ ਯਈਆ, ਤੱਤੇ ਨੂੰ ਲਾਵਾਂ। ਇਸ ਦਾ ਯਈਏ ਨੇ ਕੀ ਕੀਤਾ ਹੈ? ਭੱਬੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਲੱਭਿਆ ਤੇ ਉਚਾਰਨ ਕਰਨਾ ਹੈ, ਲੱਭਿਆ ਤੇ। ਸੋ ਆ ਜੋ ਅਗਲਾ ਸ਼ਬਦ ਹੈ, ਇਸ ਸ਼ਬਦ ਦਾ ਇਕੱਠੇ ਉਚਾਰਨ ਨਹੀਂ ਕਰਨਾ, ਅਧਰੰਗ ਉਚਾਰਨ ਕਰਨਾ ਹੈ। ਅਧਰੰਗ ਕਰਾਂਗੇ, ਗਲਤ ਉਚਾਰਨ ਹੋਵੇਗਾ, ਅਧਰੰਗ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਇਸ ਦਾ ਸ਼ੁੱਧ ਉਚਾਰਨ ਕਰਨਾ ਹੈ, ਕਰੁਣਾਮਯ ਹੈ। ਸੋ ਮੰਮਾ ਯਈਆ ਹਾਹੇ ਦਾ ਉਚਾਰਨ ਕਰਨਾ ਹੈ, ਮੰਮਾ ਈੜੀ ਨੂੰ ਸਿਹਾਰੀ, ਐੜਾ ਹਾਹੇ ਨੂੰ ਸਿਹਾਰੀ ਦੇ ਨਾਲ ਉਚਾਰਨ ਕਰਨਾ ਹੈ, ਮਯਹ ਉਚਾਰਨ ਕਰਨਾ ਹੈ, ਮਯਹ। ਸੋ ਅਗਲਾ ਜੋ ਸ਼ਬਦ ਹੈ, ਐੜਾ ਨੰਨੇ ਨੂੰ ਸਿਹਾਰੀ, ਤੱਤੇ ਦੇ ਪੈਰ 'ਚ ਇਹ ਅੱਧਾ ਯਈਆ ਹੈ। ਸੋ ਇਸ ਦਾ ਉਚਾਰਨ ਕਰਨਾ ਹੈ, ਐੜਾ ਨੰਨੇ ਨੂੰ ਸਿਹਾਰੀ, ਤੱਤਾ ਅੱਗੇ ਐੜਾ ਅਨਿੱਤਿ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਤੱਤੇ ਨੂੰ ਸਿਹਾਰੀ, ਪੈਰ ਚ ਰਾਰਾ, ਇੱਥੇ ਪੱਪੇ ਦੇ ਪੈਰ ਦੇ ਵਿੱਚ ਅੱਧਾ ਯਈਆ ਲੱਗਿਆ ਹੈ। ਸੋ ਇਸ ਦਾ ਉਚਾਰਨ ਕਰਨਾ ਹੈ ਤ੍ਰਿਪਿਅਤੇ, ਤ੍ਰਿਪਿਅਤੇ ਉਚਾਰਨ ਕਰਨਾ ਹੈ। ਯਈਏ ਨੇ ਕੀ ਕੀਤਾ ਹੈ? ਪੱਪੇ ਨੂੰ ਸਿਹਾਰੀ ਉਚਾਰਨ ਕਰਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ, ਤ੍ਰਿਪਿਅਤੇ ਉਚਾਰਨ ਕਰਨਾ ਹੈ। ਤੱਦੇ ਨੂੰ ਕੰਨਾ, ਯਈਏ ਨੂੰ ਟਿੱਪੀ, ਤੱਤੇ ਨੂੰ ਲਾਵਾਂ। ਇਸ ਦਾ ਸ਼ੁੱਧ ਉਚਾਰਨ ਇੱਥੇ ਯਈਏ ਨੇ ਕੀ ਕੀਤਾ ਹੈ? ਧੱਦੇ ਨੂੰ ਲਾਵਾਂ, ਈੜੀ ਨੂੰ ਸਿਹਾਰੀ, ਤਾਏ ਅੱਗੇ ਐੜੇ ਨੂੰ ਟਿੱਪੀ, ਅੰਗ ਤੱਤੇ ਨੂੰ ਲਾਵਾਂ ਤੇ ਧਾਇੰਤੇ ਉਚਾਰਨ ਕਰਨਾ ਹੈ, ਧਾਇੰਤੇ। ਸੋ ਇੱਥੇ ਬੱਬੇ ਨੂੰ ਸਿਹਾਰੀ, ਸੱਸੇ ਦੇ ਪੈਰ 'ਚ ਵਾਵਾ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ, ਇੱਥੇ ਵੀ ਸੱਸੇ ਦੇ ਪੈਰ 'ਚ ਵਾਵਾ ਹੈ, ਪਰ ਇਸ ਸ਼ਬਦ ਅਤੇ ਇਸ ਸ਼ਬਦ ਦੇ ਉਚਾਰਨ ਦੇ ਵਿੱਚ ਬਹੁਤ ਅੰਤਰ ਹੈ। ਇੱਥੇ ਵਾਵੇ ਨੇ ਔਂਕੜ ਦਾ ਰੂਪ ਲੈ ਕੇ ਅੱਗੇ ਐੜੇ ਨੂੰ ਕੰਨਾ ਲੱਗੀ ਹੈ। ਇੱਥੇ ਕੁਝ ਸ਼ਬਦਾਂ ਦੇ ਵਿੱਚ ਸੱਸਾ ਜੋ ਵਾਵਾ ਹੈ ਅੱਧਾ, ਉਹ ਔਂਕੜ ਮਾਤਰਾ ਦਾ ਉਚਾਰਨ ਕਰਦਾ ਹੈ, ਪਰ ਕੁਝ ਸ਼ਬਦਾਂ ਦੇ ਵਿੱਚ ਵਾਵਾ ਪੂਰਾ ਹੀ, ਭਾਵ ਕਿ ਵਾਵਾ ਹੀ ਬੋਲਿਆ ਜਾਂਦਾ ਹੈ। ਇਸ ਦਾ ਉਚਾਰਨ ਵਿਸਵ ਕਰਨਾ ਹੈ, ਵਿਸਵ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।